ਘਰਾਂ ਦੀ ਮਾਰਕੀਟ ਪਿਛਲੇ ਸਾਲਾਂ ਦੇ ਵਿੱਚ ਕਾਫੀ ਥੱਲੇ ਆਈ ਹੈ, ਇਸ ਸਾਲ ਹੋਰ ਥੱਲੇ ਆਉਣੀ ਹੈ। 26 ਦੇ ਵਿੱਚ 20 ਵਾਲੇ ਰੇਟ ਹੋ ਜਾਣੇ ਆ। 20 ਦੇ ਵਿੱਚ ਜਿਹੜਾ ਜਿੰਨੇ ਕੁ ਰੇਟ ਸੀਗੇ ਘਰਾਂ ਦੇ, ਇਸ ਵੇਲੇ ਉੱਥੇ ਤੱਕ ਗੱਲਬਾਤ ਜਾਣ ਦੀ ਆਸ ਆ। ਹੌਲੀ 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 ਕੀਮਤਾਂ ਘਟਦੀਆਂ ਜਾ ਰਹੀਆਂ, ਚਾਹੇ ਉਹ ਕੌਂਡੋ ਨੇ, ਚਾਹੇ ਟਾਊਨ ਹਾਊਸ ਆ, ਚਾਹੇ ਡਿਟੈਚ ਹੋਮ ਆ, ਚਾਹੇ ਜਿਹੜੇ ਡੁਪਲੈਕਸ ਨੇ, ਕੁਝ ਵੀ ਆ, ਹਰ ਥਾਂ ਦੇ ਉੱਤੇ ਇਹਦੀਆਂ ਕੀਮਤਾਂ ਥੱਲੇ ਨੂੰ ਜਾ ਰਹੀਆਂ, ਸੇਲ ਘਟ ਰਹੀ ਆ। ਵੈਨਕੂਵਰ ਦੇ ਵਿੱਚ ਆਪਾਂ ਕੱਲ੍ਹ ਜਾਂ ਪਰਸੋਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, 20 ਸਾਲਾਂ ਦੇ ਵਿੱਚ ਇੰਨੀ ਘੱਟ ਸੇਲ ਨਹੀਂ ਹੋਈ ਜਿੰਨੀ ਆ ਪਿਛਲੇ ਸਾਲ ਦੇ ਵਿੱਚ ਹੋਈ ਹੈ। ਇੱਕ ਇਹ ਕੀਤਾ ਕਿ ਮਾਰਗੇਜ ਲੰਬੀ ਕਰ ਦਿਓ, ਵੀ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹ 30 ਸਾਲ ਦੀ ਮਾਰਗੇਜ ਕਰ ਦਿਓ 25 ਸਾਲ ਦੀ ਬਜਾਏ। ਇਹਦਾ ਮਤਲਬ ਇਹ ਹੋਊਗਾ ਕਿ ਉਹਦੀ ਮੰਥਲੀ ਪੇਮੈਂਟ ਘੱਟ ਜਾਊ। ਜਿਹੜੇ ਯੰਗ ਨੇ, ਜਿਹੜੇ ਨੌਜਵਾਨ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ। ਉਹਨਾਂ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹ ਘਰਾਂ ਦੀਆਂ ਕੀਮਤਾਂ ਨਾਲ ਸਟਰਗਲ ਕਰ ਰਹੇ ਆ। ਉਹਨਾਂ ਕੋਲੋਂ ਲੋਕਾਂ ਦੀ ਇਨਕਮ ਉਹਦੇ ਨਾਲ ਮੈਚ ਨਹੀਂ ਕਰਦੇ। ਮਤਲਬ ਉਹਨਾਂ ਕੋਲ ਇੱਕ ਤਾਂ ਹੈ ਹੀ ਨਹੀਂ, ਸਾਡੇ ਕੋਲ ਓਨੇ ਪੈਸੇ ਹੀ ਨਹੀਂ ਹੈ ਘਰ ਖਰੀਦਣ ਦੇ ਲਈ। ਜਿਹੜੀ ਵੱਡੀ ਪ੍ਰੋਬਲਮ ਇਹ ਵੀ ਘਰਾਂ ਦੀਆਂ ਕੀਮਤਾਂ ਦੇ ਉੱਤੇ ਜਾ ਕੇ ਖੜੀ ਹੈ। ਅਗਲੀ ਗੱਲਬਾਤ, ਜਿਹੜੇ ਫਸਟ ਟਾਈਮ ਹੋਮ ਬਾਇਰ ਨੇ ਉਹਨਾਂ ਦੇ ਲਈ ਫੈਡਰਲ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਕੁਛ ਨਾ ਕੁਛ ਕੀਤਾ ਜਾਵੇ। ਘਰਾਂ ਦੀ ਮਾਰਕੀਟ ਪਿਛਲੇ ਸਾਲਾਂ ਦੇ ਵਿੱਚ ਕਾਫੀ ਥੱਲੇ ਆਈ ਹੈ, ਇਸ ਸਾਲ ਹੋਰ ਥੱਲੇ ਆਉਣੀ ਹੈ। 26 ਦੇ ਵਿੱਚ 20 ਵਾਲੇ ਰੇਟ ਹੋ ਜਾਣੇ ਆ। ਮਤਲਬ 20 ਦੇ ਵਿੱਚ ਜਿਹੜਾ ਜਿੰਨੇ ਕੁ ਰੇਟ ਸੀਗੇ ਘਰਾਂ ਦੇ, ਇਸ ਵੇਲੇ ਉੱਥੇ ਤੱਕ ਗੱਲਬਾਤ ਜਾਣ ਦੀ ਆਸ ਆ। ਹੌਲੀ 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 ਕੀਮਤਾਂ ਘਟਦੀਆਂ ਜਾ ਰਹੀਆਂ ਕਈ ਥਾਵਾਂ ਦੇ ਉੱਤੇ, ਵੱਖ-ਵੱਖ ਖਿੱਤਿਆਂ ਦੇ ਵਿੱਚ, ਔਰ ਹਰ ਇੱਕ ਤਰ੍ਹਾਂ ਦੇ ਘਰਾਂ ਦੀਆਂ, ਚਾਹੇ ਉਹ ਕੌਂਡੋ ਨੇ, ਚਾਹੇ ਟਾਊਨ ਹਾਊਸ ਆ, ਚਾਹੇ ਡਿਟੈਚ ਹੋਮ ਆ, ਚਾਹੇ ਜਿਹੜੇ ਡੁਪਲੈਕਸ ਨੇ, ਕੁਛ ਵੀ ਆ, ਹਰ ਥਾਂ ਦੇ ਉੱਤੇ ਇਹਦੀਆਂ ਕੀਮਤਾਂ ਥੱਲੇ ਨੂੰ ਜਾ ਰਹੀਆਂ, ਸੇਲ ਘਟ ਰਹੀ ਆ। ਵੈਨਕੂਵਰ ਦੇ ਵਿੱਚ ਆਪਾਂ ਕੱਲ੍ਹ ਜਾਂ ਪਰਸੋਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, 20 ਸਾਲਾਂ ਦੇ ਵਿੱਚ ਇੰਨੀ ਘੱਟ ਸੇਲ ਨਹੀਂ ਹੋਈ ਜਿੰਨੀ ਆ ਪਿਛਲੇ ਸਾਲ ਦੇ ਵਿੱਚ ਹੋਈ ਆ। ਇੱਥੇ ਤੱਕ ਹਾਲਤ ਆ ਗਈ ਆ। ਜਿਹੜਾ ਨਵਾਂ ਬੰਦਾ ਆ ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਸਰਕਾਰ ਚਾਹੁੰਦੀ ਆ ਵੀ ਉਹ ਘਰ ਲਵੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਉਹ ਇਹ ਚਾਹੁੰਦੇ ਆ ਕਿ ਫਸਟ ਟਾਈਮ ਹੋਮ ਬਾਇਰ ਦੇ ਲਈ ਜਿਹੜਾ ਘਰ ਖਰੀਦਣਾ ਆ ਉਹ ਸੌਖਾ ਹੋਵੇ, 26 ਦੇ ਵਿੱਚ ਉਹ ਘਰ ਲੈ ਲਵੇ। ਗੋਲ ਇਹ ਆ ਕਿ ਜਿਹੜੀ ਪਹਿਲਾਂ ਜਿਹੜਾ ਖਰਚਾ ਆਉਂਦਾ ਘਰ ਲੈਣ ਦੇ ਉੱਤੇ ਉਹ ਵੀ ਘਟਾਈਏ ਤੇ ਜਿਹੜੀ ਮਹੀਨੇ ਦੀ ਮੌਰਗੇਜ ਆ ਉਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਘਟਾਈਏ। ਜਿਹੜਾ GST ਆ ਨਵੇਂ ਘਰਾਂ ਦੇ ਉੱਤੇ, ਜਿਹੜੇ ਫਸਟ ਟਾਈਮ ਬਾਇਰ ਨੇ ਉਹਨਾਂ ਨੂੰ ਉਹ ਕਹਿੰਦੇ ਹੁਣ GST ਦੇਣ ਦੀ ਲੋੜ ਨਹੀਂ ਜੇ ਘਰ ਦੀ ਕੀਮਤ 1 ਮਿਲੀਅਨ ਤੱਕ ਹੈਗੀ ਆ। ਇਹਦੇ ਨਾਲ ਘੱਟੋ ਘੱਟ ਇੱਕ ਬਾਇਰ ਦਾ $50,000 ਸਿੱਧਾ ਬਚਦਾ, ਜਿਹੜਾ ਕਿ ਉਹਨੂੰ ਦੇਣਾ ਪੈਣਾ ਸੀ। ਸੋ ਨਵੇਂ ਘਰ ਜਿਹੜੇ ਆ ਉਹ ਜ਼ਿਆਦਾ ਅਫੋਰਡੇਬਲ ਹੋਣਗੇ, ਜਦੋਂ ਬੰਦੇ ਨੇ ਖਰੀਦਣਾ ਉਸ ਵੇਲੇ ਉਹਦਾ ਖਰਚਾ ਘੱਟ ਆ। ਦੂਜਾ ਇਹਨਾਂ ਨੇ ਇਹ ਕੀਤਾ ਕਿ RRSPs ਦੇ ਵਿੱਚੋਂ ਡਾਊਨ ਪੇਮੈਂਟ ਲਈ ਜਾ ਸਕਦੀ ਆ ਸਰਕਾਰ। ਇਹ ਜਿਹੜਾ ਪਲਾਨ ਆ ਉਹਨਾਂ ਦਾ, ਵੀ ਜਿਹੜੀ ਹੋਮ ਬਾਇਰ ਦਾ ਪਲਾਨ HBP ਹੈਗੀ ਹੈ ਲਿਮਟ, ਉਹ ਜਿਹੜਾ $60,000, ਪਹਿਲਾਂ 35,000 ਆ, ਵੀ ਉਹ $60,000 ਉਹਦੇ ਵਿੱਚੋਂ ਘਟਾ ਸਕੇ RRSP ਦੇ ਵਿੱਚੋਂ, ਜਿਹੜਾ ਟੈਕਸ ਫ੍ਰੀ ਆ, ਉਹਨੂੰ ਡਾਊਨ ਪੇਮੈਂਟ ਦੇ ਲਈ ਯੂਜ਼ ਕਰਨ ਦੇ ਲਈ। ਡਾਊਨ ਪੇਮੈਂਟ ਬੰਦੇ ਨੂੰ ਚਾਹੀਦੀ ਹੈ ਪਹਿਲੀ ਵਾਰ ਜਦੋਂ ਉਹਨੇ, ਹਰ ਵਾਰੀ, ਪਰ ਜਦੋਂ ਪਹਿਲੀ ਵਾਰ ਘਰ ਲੈਣਾ ਉਸ ਵੇਲੇ ਖਾਸ ਤੌਰ ਦੇ ਉੱਤੇ। ਉਹ ਡਾਊਨ ਪੇਮੈਂਟ ਕਿੱਥੋਂ ਆਈ ਆ? ਘਰ ਤੇ ਤੁਸੀਂ ਰੱਖ ਨਹੀਂ ਸਕਦੇ ਬੈਂਕ ਦੇ ਵਿੱਚ ਤੁਸੀਂ। ਫਿਰ ਉਹ ਕਈ ਵਾਰੀ ਉਹਦੇ 'ਚ ਜਿਹੜਾ ਤੁਹਾਡਾ ਲੱਖ ਡਾਲਰ ਜਾਂ $50,000 ਜਿੰਨਾ ਵੀ ਪਿਆ ਆ, ਉੱਥੇ ਰੱਖਦੇ ਆ ਜਿੱਥੇ ਉਹਦੀ ਰਿਟਰਨ ਵੱਧ ਆਵੇ। ਉਹਦੇ ਵਿੱਚੋਂ ਫਿਰ ਕਢਾਉਣੇ ਔਖੇ ਹੁੰਦੇ ਆ ਸੇਵਿੰਗ ਦੇ ਵਿੱਚ, ਜਾਂ ਉਹਦੇ 'ਚ ਤਾਂ ਉਹਦਾ ਕੁਝ ਮਿਲਦਾ ਨਹੀਂ ਆ। ਸੋ ਉਹਦੇ ਵਿੱਚੋਂ ਜਿਹੜਾ ਤੁਸੀਂ $35,000 ਪਹਿਲਾਂ ਕਢਾ ਸਕਦੇ ਸੀਗੇ ਜਿਹੜੀਆਂ RRSPs ਹੈਗੀਆਂ ਉਹਦੇ ਵਿੱਚੋਂ, ਹੁਣ ਇਹ ਕਹਿੰਦੇ ਆ ਕਿ ਤੁਸੀਂ $60,000 ਘਟਾ ਸਕਦੇ ਆ। ਉਹ ਵੀ ਥੋੜ੍ਹਾ ਜਿਹਾ ਇਹਨਾਂ ਨੇ ਸੌਖਾ ਕਰ ਦਿੱਤਾ। ਇੱਕ ਇਹ ਕੀਤਾ ਕਿ ਮਾਰਗੇਜ ਲੰਬੀ ਕਰ ਦਿਓ, ਵੀ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹ 30 ਸਾਲ ਦੀ ਮਾਰਗੇਜ ਕਰ ਦਿਓ 25 ਸਾਲ ਦੀ ਬਜਾਏ। ਇਹਦਾ ਮਤਲਬ ਇਹ ਹੋਊਗਾ ਕਿ ਉਹਦੀ ਮੰਥਲੀ ਪੇਮੈਂਟ ਘੱਟ ਜਾਊਗੀ। ਹਾਲਾਂਕਿ ਉਹਨੂੰ ਹੈ ਤੇ ਔਖਾ, ਔਖਾ ਦਾ ਮਤਲਬ ਵੀ ਲੰਬੇ ਸਮੇਂ 'ਚ ਦੇਣੇ ਤੇ ਉਹਨੂੰ ਜ਼ਿਆਦਾ ਪੈਣਗੇ, ਵੀ ਜੇ ਤੁਹਾਡਾ 5 ਲੱਖ ਦਾ ਘਰ ਆ, ਜੇ ਤੁਹਾਨੂੰ ਪਹਿਲਾਂ 25 ਸਾਲਾਂ ਦੇ ਵਿੱਚ ਉਹਦਾ 6 ਲੱਖ ਦੇਣਾ ਪੈਂਦਾ ਤੇ 30 ਸਾਲਾਂ ਦੇ ਵਿੱਚ ਉਹਦਾ ਤੁਸੀਂ 6.5 ਲੱਖ ਜਾਂ ਕੁਛ ਇੱਦਾਂ ਜਿੰਨਾ ਵੀ ਉਹਦਾ ਬਣਦਾ ਉਹ ਜ਼ਿਆਦਾ ਦਓਗੇ, ਪਰ ਤੁਹਾਡੀ ਮਹੀਨੇ ਦੀ ਪੇਮੈਂਟ ਘੱਟ ਜਾਊਗੀ। ਜੇ ਤੁਸੀਂ ਪਹਿਲਾਂ 3000 ਦੇ ਰਹੇ ਆ ਤੇ ਉਹ ਤੁਹਾਡੇ 2500 ਰਹਿ ਜਾਊਗੀ। ਸੋ ਇਹ ਪਹਿਲਾਂ 30 ਸਾਲਾਂ ਦੇ ਲਈ ਫਸਟ ਟਾਈਮ ਹੋਮ ਬਾਇਰ ਨੂੰ ਨਹੀਂ ਕਰਦੇ ਸੀ। ਹੁਣ ਐਕਸਪਰਟ ਇਹ ਕਹਿੰਦੇ ਆ ਕਿ ਹਾਊਸਿੰਗ ਐਕਸਪਰਟ ਜਿਹੜੇ ਨੇ, ਰਾਇਲ ਲੀਪੇਜ ਦੇ CEO ਜਾਂ ਦੂਜੇ, ਉਹ ਕਹਿ ਰਹੇ ਆ ਕਿ ਇਨਸੈਂਟਿਵ ਦੇ ਨਾਲ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਆਉਣ, ਖਾਸ ਤੌਰ ਦੇ ਉੱਤੇ ਜਦੋਂ ਜਿਹੜੇ ਕਿ ਕੀਮਤਾਂ ਨਹੀਂ ਵਧ ਰਹੀਆਂ, ਜਦੋਂ ਘਰਾਂ ਦੀ ਸੇਲ ਨਹੀਂ ਹੋ ਰਹੀ ਇਸ ਵੇਲੇ। ਜਿਹੜੇ ਯੰਗ ਨੇ, ਜਿਹੜੇ ਨੌਜਵਾਨ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ। ਉਹਨਾਂ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹ ਘਰਾਂ ਦੀਆਂ ਕੀਮਤਾਂ ਨਾਲ ਸਟਰਗਲ ਕਰ ਰਹੇ ਆ। ਉਹਨਾਂ ਕੋਲੋਂ ਲੋਕਾਂ ਦੀ ਇਨਕਮ ਉਹਦੇ ਨਾਲ ਮੈਚ ਨਹੀਂ ਕਰਦੇ। ਮਤਲਬ ਉਹਨਾਂ ਕੋਲ ਇੱਕ ਤਾਂ ਹੈ ਹੀ ਨਹੀਂ, ਸਾਡੇ ਕੋਲ ਓਨੇ ਪੈਸੇ ਹੀ ਨਹੀਂ ਹੈ ਘਰ ਖਰੀਦਣ ਦੇ ਲਈ। ਜਿਹੜੀ ਵੱਡੀ ਪ੍ਰੋਬਲਮ ਉਹ ਹਜੇ ਵੀ ਘਰਾਂ ਦੀਆਂ ਕੀਮਤਾਂ ਦੇ ਉੱਤੇ ਜਾ ਕੇ ਖੜ੍ਹੀ ਹੈ। ਵੱਡੇ ਬੈਨੀਫਿਟਸ ਦੇ ਨਾਲ ਘਰ ਹਜੇ ਵੀ, ਮਤਲਬ ਆਹ ਕਹਿ ਲਓ ਕਿ ਪਿਛਲੇ ਸਾਲ ਦੇ ਵਿੱਚ ਐਵਰੇਜ ਹੋਮ ਪ੍ਰਾਈਸ ਕੈਨੇਡਾ ਦੇ ਵਿੱਚ 6,90,000 ਆ। Average price Greater Toronto Area ਦੇ ਵਿੱਚ 1 ਮਿਲੀਅਨ ਆ। ਸੋ ਇਹ ਖਰੀਦਣਾ ਕਿਸੇ ਦੇ ਲਈ ਸੌਖਾ ਨਹੀਂ ਆ। ਜਿਹੜਾ ਰਿਸਕ ਆ ਉਹ ਈਵਨ ਇਹ ਤੋਂ ਜ਼ਿਆਦਾ ਹੈ। ਕੁਝ ਐਕਸਪਰਟ ਇਹ ਵੀ ਕਹਿੰਦੇ ਆ ਕਿ ਜੇ ਇਨਸੈਂਟਿਵ ਵਧਾ ਦਿੱਤੇ ਜਾਣ ਤੇ ਜਿਹੜੀ ਡਿਮਾਂਡ ਆ, ਸਪਲਾਈ ਵਧਾਉਣ ਤੋਂ ਬਿਨਾਂ ਜਿਹੜੀ ਹੋਮ ਪ੍ਰਾਈਸਿਸ ਨੇ ਉਹ ਹੋਰ ਉੱਤੇ ਜਾ ਸਕਦੇ ਆ, ਵੀ ਜਦੋਂ ਤੁਸੀਂ ਉਹ ਵਧਾ ਦਿੱਤੇ ਤੇ ਉਹਦੇ ਨਾਲ ਜ਼ਿਆਦਾ ਲੋਕ ਮਾਰਕੀਟ ਦੇ ਵਿੱਚ ਆ ਗਏ ਤੇ ਘਰਾਂ ਦੀਆਂ ਕੀਮਤਾਂ ਹੋਰ ਉੱਤੇ ਚਲੇ ਜਾਣਗੀਆਂ। ਸਪਲਾਈ ਤੁਹਾਡੀ ਉਨੀ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਹੋਰ ਘਰ ਬਣਾਵਾਂਗੇ। ਜਿਹੜਾ ਬਿਲਡ ਕੈਨੇਡਾ ਹੋਮਜ਼ ਆ, ਇੱਕ ਨਵੀਂ ਏਜੰਸੀ ਆ ਜਿਹੜੀ ਹਾਊਸਿੰਗ ਕੰਸਟਰਕਸ਼ਨ ਨੂੰ ਸਪੀਡ ਅਪ ਕਰੂਗੀ ਤੇ ਪਲਾਨ ਇਹ ਕਰ ਰਹੀ ਹੈ ਕਿ 25 ਬਿਲੀਅਨ ਅਗਲੇ 5 ਸਾਲਾਂ ਦੇ ਵਿੱਚ ਹੋਰ ਘਰ ਬਣਾਉਣ ਦੇ ਉੱਤੇ ਲਾਉਣਾ ਹੈ, ਜਿਹਦੇ ਵਿੱਚ ਅਫੋਰਡੇਬਲ ਤੇ ਜਿਹੜੇ ਪ੍ਰੀ ਫੈਬਰਿਕੇਟਿਡ ਹਾਊਸਿੰਗ ਆ, ਉਹ ਵੀ ਕੀਤੀ ਜਾਊਗੀ। ਸੋ ਇਹਦੇ ਬਾਵਜੂਦ ਵੀ ਹਜੇ ਪੂਰੇ ਘਰ ਨਹੀਂ ਹੈ। Canada Mortgage and Housing Corporation ਦੇ ਅਨੁਸਾਰ ਕੈਨੇਡਾ ਨੂੰ ਇਸ ਵੇਲੇ ਜਿਹੜੇ 4,30,000 ਤੋਂ ਲੈ ਕੇ 4,80,000 ਇੱਕ ਸਾਲ ਦੇ ਵਿੱਚ ਨਵੇਂ ਘਰ ਚਾਹੀਦੇ ਆ ਤਾਂ ਕਿ ਅਫੋਰਡੇਬਿਲਟੀ ਨੂੰ ਰੀਸਟੋਰ ਕੀਤਾ ਜਾ ਸਕੇ। ਐਕਸਪਰਟ ਇਹ ਕਹਿੰਦੇ ਆ ਕਿ ਸਰਕਾਰ ਕੋਲ ਕੋਈ ਕਲੀਅਰ ਪਲਾਨ ਨਹੀਂ ਹੈ ਕਿ ਕਿਸ ਕਿਸਮ ਦੇ ਘਰ ਚਾਹੀਦੇ ਆ ਤੇ ਕਿੰਨੀ ਕੁ ਤੇਜ਼ੀ ਦੇ ਨਾਲ ਚਾਹੀਦੇ ਆ। ਸੋ ਜਿਹੜੇ ਸੌਖੇ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਸਮਝਣਾ ਹੋਵੇ, ਸਰਕਾਰ ਟੈਕਸਸ ਦੇ ਰਾਹੀਂ, ਪੇਮੈਂਟ ਦੇ ਰਾਹੀਂ ਫਸਟ ਟਾਈਮ ਹੋਮ ਬਾਇਰ ਦੀ ਹੈਲਪ ਕਰਨਾ ਚਾਹੁੰਦੀ ਆ। ਬਾਇਰ ਨੂੰ ਇੱਕ ਥੋੜ੍ਹੇ ਜਿਹੇ ਸਮੇਂ ਦੇ ਲਈ ਉਹਦੇ ਵਿੱਚੋਂ ਰਿਲੀਫ ਮਿਲੂਗੀ। ਘਰਾਂ ਦੇ ਕੀਮਤਾਂ ਤੇ ਸਪਲਾਈ ਘੱਟ ਹਜੇ ਵੀ ਬਹੁਤ ਵੱਡਾ ਇਸ਼ੂ ਆ। ਜ਼ਿਆਦਾ ਘਰ ਬਣਾਉਣ ਤੋਂ ਬਿਨਾਂ ਅਜੇ ਵੀ ਜਿਹੜਾ ਇਹ ਮਸਲਾ ਥੋੜ੍ਹਾ ਜਿਹਾ ਥੋੜ੍ਹਾ ਵਿੱਚ ਵਿਚਾਲੇ ਔਖਾ ਹੋ ਸਕਦਾ ਹੈ। ਅਗਲੀ ਗੱਲਬਾਤ, ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹਨਾਂ ਦੇ ਲਈ ਫੈਡਰਲ ਸਰਕਾਰ ਕੋਸ਼ਿਸ਼ ਕਰ ਰਹੀ ਹੈ ਵੀ ਕੁਛ ਨਾ ਕੁਛ ਕੀਤਾ ਜਾਵੇ। ਘਰਾਂ ਦੀ ਮਾਰਕੀਟ ਪਿਛਲੇ ਸਾਲਾਂ ਦੇ ਵਿੱਚ ਕਾਫੀ ਥੱਲੇ ਆਈ ਹੈ, ਇਸ ਸਾਲ ਹੋਰ ਥੱਲੇ ਆਉਣੀ ਹੈ। 26 ਦੇ ਵਿੱਚ 20 ਵਾਲੇ ਰੇਟ ਹੋ ਜਾਣੇ ਆ। ਮਤਲਬ 20 ਦੇ ਵਿੱਚ ਜਿਹੜਾ ਜਿੰਨੇ ਕੁ ਰੇਟ ਸੀਗੇ ਘਰਾਂ ਦੇ, ਇਸ ਵੇਲੇ ਉੱਥੇ ਤੱਕ ਗੱਲਬਾਤ ਜਾਣ ਦੀ ਆਸ ਆ। ਹੌਲੀ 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 ਕੀਮਤਾਂ ਘਟਦੀਆਂ ਜਾ ਰਹੀਆਂ ਕਈ ਥਾਵਾਂ ਦੇ ਉੱਤੇ, ਵੱਖ-ਵੱਖ ਖਿੱਤਿਆਂ ਦੇ ਵਿੱਚ, ਔਰ ਹਰ ਇੱਕ ਤਰ੍ਹਾਂ ਦੇ ਘਰਾਂ ਦੀਆਂ, ਚਾਹੇ ਉਹ ਕੌਂਡੋ ਨੇ, ਚਾਹੇ ਟਾਊਨ ਹਾਊਸ ਆ, ਚਾਹੇ ਡਿਟੈਚ ਹੋਮ ਆ, ਚਾਹੇ ਜਿਹੜੇ ਡੁਪਲੈਕਸ ਨੇ, ਕੁਛ ਵੀ ਆ, ਹਰ ਥਾਂ ਦੇ ਉੱਤੇ ਇਹਦੀਆਂ ਕੀਮਤਾਂ ਥੱਲੇ ਨੂੰ ਜਾ ਰਹੀਆਂ, ਸੇਲ ਘਟ ਰਹੀ ਆ। ਵੈਨਕੂਵਰ ਦੇ ਵਿੱਚ ਆਪਾਂ ਕੱਲ੍ਹ ਜਾਂ ਪਰਸੋਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ, 20 ਸਾਲਾਂ ਦੇ ਵਿੱਚ ਇੰਨੀ ਘੱਟ ਸੇਲ ਨਹੀਂ ਹੋਈ ਜਿੰਨੀ ਆ ਪਿਛਲੇ ਸਾਲ ਦੇ ਵਿੱਚ ਹੋਈ ਆ। ਇੱਥੇ ਤੱਕ ਹਾਲਤ ਆ ਗਈ ਆ। ਜਿਹੜਾ ਨਵਾਂ ਬੰਦਾ ਆ, ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ। ਸਰਕਾਰ ਚਾਹੁੰਦੀ ਆ ਵੀ ਉਹ ਘਰ ਲਵੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਉਹ ਇਹ ਚਾਹੁੰਦੇ ਆ ਕਿ ਫਸਟ ਟਾਈਮ ਹੋਮ ਬਾਇਰ ਦੇ ਲਈ ਜਿਹੜਾ ਘਰ ਖਰੀਦਣਾ ਆ, ਉਹ ਸੌਖਾ ਹੋਵੇ, 26 ਦੇ ਵਿੱਚ ਉਹ ਘਰ ਲੈ ਲਵੇ। ਗੋਲ ਇਹ ਆ ਕਿ ਜਿਹੜੀ ਪਹਿਲਾਂ ਜਿਹੜਾ ਖਰਚਾ ਆਉਂਦਾ ਘਰ ਲੈਣ ਦੇ ਉੱਤੇ, ਉਹ ਵੀ ਘਟਾਈਏ ਤੇ ਜਿਹੜੀ ਮਹੀਨੇ ਦੀ ਮੌਰਗੇਜ ਆ, ਉਹਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਘਟਾਈਏ। ਜਿਹੜਾ GST ਆ ਨਵੇਂ ਘਰਾਂ ਦੇ ਉੱਤੇ, ਜਿਹੜੇ ਫਸਟ ਟਾਈਮ ਬਾਇਰ ਨੇ, ਉਹਨਾਂ ਨੂੰ ਉਹ ਕਹਿੰਦੇ ਹੁਣ GST ਦੇਣ ਦੀ ਲੋੜ ਨਹੀਂ ਜੇ ਘਰ ਦੀ ਕੀਮਤ 1 ਮਿਲੀਅਨ ਤੱਕ ਹੈਗੀ ਆ। ਇਹਦੇ ਨਾਲ ਘੱਟੋ ਘੱਟ ਇੱਕ ਬਾਇਰ ਦਾ $50,000 ਸਿੱਧਾ ਬਚਦਾ, ਜਿਹੜਾ ਕਿ ਉਹਨੂੰ ਦੇਣਾ ਪੈਣਾ ਸੀ। ਸੋ ਨਵੇਂ ਘਰ ਜਿਹੜੇ ਆ, ਉਹ ਜ਼ਿਆਦਾ ਅਫੋਰਡੇਬਲ ਹੋਣਗੇ। ਜਦੋਂ ਬੰਦੇ ਨੇ ਖਰੀਦਣਾ, ਉਸ ਵੇਲੇ ਉਹਦਾ ਖਰਚਾ ਘੱਟ ਆ। ਦੂਜਾ ਇਹਨਾਂ ਨੇ ਇਹ ਕੀਤਾ ਕਿ RRSPs ਦੇ ਵਿੱਚੋਂ ਡਾਊਨ ਪੇਮੈਂਟ ਲਈ ਜਾ ਸਕਦੀ ਆ ਸਰਕਾਰ। ਇਹ ਜਿਹੜਾ ਪਲਾਨ ਆ ਉਹਨਾਂ ਦਾ, ਵੀ ਜਿਹੜੀ ਹੋਮ ਬਾਇਰ ਦਾ ਪਲਾਨ HBP ਹੈਗੀ ਹੈ ਲਿਮਟ, ਉਹ ਜਿਹੜਾ $60,000, ਪਹਿਲਾਂ 35,000 ਆ, ਵੀ ਉਹ $60,000 ਉਹਦੇ ਵਿੱਚੋਂ ਘਟਾ ਸਕੇ RRSP ਦੇ ਵਿੱਚੋਂ, ਜਿਹੜਾ ਟੈਕਸ ਫ੍ਰੀ ਆ, ਉਹਨੂੰ ਡਾਊਨ ਪੇਮੈਂਟ ਦੇ ਲਈ ਯੂਜ਼ ਕਰਨ ਦੇ ਲਈ। ਡਾਊਨ ਪੇਮੈਂਟ ਬੰਦੇ ਨੂੰ ਚਾਹੀਦੀ ਹੈ ਪਹਿਲੀ ਵਾਰ ਜਦੋਂ ਉਹਨੇ, ਹਰ ਵਾਰੀ, ਪਰ ਜਦੋਂ ਪਹਿਲੀ ਵਾਰ ਘਰ ਲੈਣਾ ਉਸ ਵੇਲੇ ਖਾਸ ਤੌਰ ਦੇ ਉੱਤੇ। ਉਹ ਡਾਊਨ ਪੇਮੈਂਟ ਕਿੱਥੋਂ ਆਈ ਆ? ਘਰ ਤੇ ਤੁਸੀਂ ਰੱਖ ਨਹੀਂ ਸਕਦੇ ਬੈਂਕ ਦੇ ਵਿੱਚ ਤੁਸੀਂ। ਫਿਰ ਉਹ ਕਈ ਵਾਰੀ ਉਹਦੇ 'ਚ ਜਿਹੜਾ ਤੁਹਾਡਾ ਲੱਖ ਡਾਲਰ ਜਾਂ $50,000 ਜਿੰਨਾ ਵੀ ਪਿਆ ਆ, ਉੱਥੇ ਰੱਖਦੇ ਆ ਜਿੱਥੇ ਉਹਦੀ ਰਿਟਰਨ ਵੱਧ ਆਵੇ। ਉਹਦੇ ਵਿੱਚੋਂ ਫਿਰ ਕਢਾਉਣੇ ਔਖੇ ਹੁੰਦੇ ਆ ਸੇਵਿੰਗ ਦੇ ਵਿੱਚ, ਜਾਂ ਉਹਦੇ 'ਚ ਤਾਂ ਉਹਦਾ ਕੁਝ ਮਿਲਦਾ ਨਹੀਂ ਆ। ਸੋ ਉਹਦੇ ਵਿੱਚੋਂ ਜਿਹੜਾ ਤੁਸੀਂ $35,000 ਪਹਿਲਾਂ ਕਢਾ ਸਕਦੇ ਸੀਗੇ ਜਿਹੜੀਆਂ RRSPs ਹੈਗੀਆਂ ਉਹਦੇ ਵਿੱਚੋਂ, ਹੁਣ ਇਹ ਕਹਿੰਦੇ ਆ ਕਿ ਤੁਸੀਂ $60,000 ਘਟਾ ਸਕਦੇ ਆ। ਉਹ ਵੀ ਥੋੜ੍ਹਾ ਜਿਹਾ ਇਹਨਾਂ ਨੇ ਸੌਖਾ ਕਰ ਦਿੱਤਾ। ਇੱਕ ਇਹ ਕੀਤਾ ਕਿ ਮੌਰਗੇਜ ਲੰਬੀ ਕਰ ਦਿਓ, ਵੀ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹ 30 ਸਾਲ ਦੀ ਮੌਰਗੇਜ ਕਰ ਦਿਓ 25 ਸਾਲ ਦੀ ਬਜਾਏ। ਇਹਦਾ ਮਤਲਬ ਇਹ ਹੋਊਗਾ ਕਿ ਉਹਦੀ ਮੰਥਲੀ ਪੇਮੈਂਟ ਘੱਟ ਜਾਊਗੀ। ਹਾਲਾਂਕਿ ਉਹਨੂੰ ਹੈ ਤੇ ਔਖਾ, ਔਖਾ ਦਾ ਮਤਲਬ ਵੀ ਲੰਬੇ ਸਮੇਂ 'ਚ ਦੇਣੇ ਤੇ ਉਹਨੂੰ ਜ਼ਿਆਦਾ ਪੈਣਗੇ, ਵੀ ਜੇ ਤੁਹਾਡਾ 5 ਲੱਖ ਦਾ ਘਰ ਆ, ਜੇ ਤੁਹਾਨੂੰ ਪਹਿਲਾਂ 25 ਸਾਲਾਂ ਦੇ ਵਿੱਚ ਉਹਦਾ 6 ਲੱਖ ਦੇਣਾ ਪੈਂਦਾ ਤੇ 30 ਸਾਲਾਂ ਦੇ ਵਿੱਚ ਉਹਦਾ ਤੁਸੀਂ 6.5 ਲੱਖ ਜਾਂ ਕੁਛ ਇੱਦਾਂ ਜਿੰਨਾ ਵੀ ਉਹਦਾ ਬਣਦਾ ਉਹ ਜ਼ਿਆਦਾ ਦਓਗੇ, ਪਰ ਤੁਹਾਡੀ ਮਹੀਨੇ ਦੀ ਪੇਮੈਂਟ ਘੱਟ ਜਾਊਗੀ। ਜੇ ਤੁਸੀਂ ਪਹਿਲਾਂ 3000 ਦੇ ਰਹੇ ਆ ਤੇ ਉਹ ਤੁਹਾਡੇ 2500 ਰਹਿ ਜਾਊਗੀ। ਸੋ ਇਹ ਪਹਿਲਾਂ 30 ਸਾਲਾਂ ਦੇ ਲਈ ਫਸਟ ਟਾਈਮ ਹੋਮ ਬਾਇਰ ਨੂੰ ਨਹੀਂ ਕਰਦੇ ਸੀ। ਹੁਣ ਐਕਸਪਰਟ ਇਹ ਕਹਿੰਦੇ ਆ ਕਿ ਹਾਊਸਿੰਗ ਐਕਸਪਰਟ ਜਿਹੜੇ ਨੇ, ਰਾਇਲ ਲੀ ਪੇਜ ਦੇ CEO ਜਾਂ ਦੂਜੇ, ਉਹ ਕਹਿ ਰਹੇ ਆ ਕਿ ਇਨਸੈਂਟਿਵ ਦੇ ਨਾਲ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਆਉਣ, ਖਾਸ ਤੌਰ ਦੇ ਉੱਤੇ ਜਦੋਂ ਜਿਹੜੇ ਕਿ ਕੀਮਤਾਂ ਨਹੀਂ ਵੱਧ ਰਹੀਆਂ, ਜਦੋਂ ਘਰਾਂ ਦੀ ਸੇਲ ਨਹੀਂ ਹੋ ਰਹੀ ਇਸ ਵੇਲੇ। ਜਿਹੜੇ ਯੰਗ ਨੇ, ਜਿਹੜੇ ਨੌਜਵਾਨ ਨੇ, ਉਹ ਇਸ ਵੇਲੇ ਸਟਰਗਲ ਕਰ ਰਹੇ ਆ। ਉਹਨਾਂ ਜਿਹੜੇ ਫਸਟ ਟਾਈਮ ਹੋਮ ਬਾਇਰ ਨੇ, ਉਹ ਘਰਾਂ ਦੀਆਂ ਕੀਮਤਾਂ ਨਾਲ ਸਟਰਗਲ ਕਰ ਰਹੇ ਆ। ਉਹਨਾਂ ਕੋਲੋਂ ਲੋਕਾਂ ਦੀ ਇਨਕਮ ਉਹਦੇ ਨਾਲ ਮੈਚ ਨਹੀਂ ਕਰਦੇ। ਮਤਲਬ ਉਹਨਾਂ ਕੋਲ ਇੱਕ ਤਾਂ ਹੈ ਹੀ ਨਹੀਂ, ਸਾਡੇ ਕੋਲ ਓਨੇ ਪੈਸੇ ਹੀ ਨਹੀਂ ਹੈ ਘਰ ਖਰੀਦਣ ਦੇ ਲਈ। ਜਿਹੜੀ ਵੱਡੀ ਪ੍ਰੋਬਲਮ ਉਹ ਹਜੇ ਵੀ ਘਰਾਂ ਦੀਆਂ ਕੀਮਤਾਂ ਦੇ ਉੱਤੇ ਜਾ ਕੇ ਖੜ੍ਹੀ ਹੈ। ਵੱਡੇ ਬੈਨੀਫਿਟਸ ਦੇ ਨਾਲ ਘਰ ਹਜੇ ਵੀ, ਮਤਲਬ ਆਹ ਕਹਿ ਲਓ ਕਿ ਪਿਛਲੇ ਸਾਲ ਦੇ ਵਿੱਚ ਐਵਰੇਜ ਹੋਮ ਪ੍ਰਾਈਸ ਕੈਨੇਡਾ ਦੇ ਵਿੱਚ 6,90,000 ਆ। Average price Greater Toronto Area ਦੇ ਵਿੱਚ 1 ਮਿਲੀਅਨ ਆ। ਸੋ ਇਹ ਖਰੀਦਣਾ ਕਿਸੇ ਦੇ ਲਈ ਸੌਖਾ ਨਹੀਂ ਆ। ਜਿਹੜਾ ਰਿਸਕ ਆ ਉਹ ਈਵਨ ਇਹ ਤੋਂ ਜ਼ਿਆਦਾ ਹੈ। ਕੁਝ ਐਕਸਪਰਟ ਇਹ ਵੀ ਕਹਿੰਦੇ ਆ ਕਿ ਜੇ ਇਨਸੈਂਟਿਵ ਵਧਾ ਦਿੱਤੇ ਜਾਣ ਤੇ ਜਿਹੜੀ ਡਿਮਾਂਡ ਆ, ਸਪਲਾਈ ਵਧਾਉਣ ਤੋਂ ਬਿਨਾਂ ਜਿਹੜੀ ਹੋਮ ਪ੍ਰਾਈਸਿਸ ਨੇ ਉਹ ਹੋਰ ਉੱਤੇ ਜਾ ਸਕਦੇ ਆ, ਵੀ ਜਦੋਂ ਤੁਸੀਂ ਉਹ ਵਧਾ ਦਿੱਤੇ ਤੇ ਉਹਦੇ ਨਾਲ ਜ਼ਿਆਦਾ ਲੋਕ ਮਾਰਕੀਟ ਦੇ ਵਿੱਚ ਆ ਗਏ ਤੇ ਘਰਾਂ ਦੀਆਂ ਕੀਮਤਾਂ ਹੋਰ ਉੱਤੇ ਚਲੇ ਜਾਣਗੀਆਂ। ਸਪਲਾਈ ਤੁਹਾਡੀ ਉਨੀ ਹੈ। ਸਰਕਾਰ ਕਹਿੰਦੀ ਹੈ ਕਿ ਅਸੀਂ ਹੋਰ ਘਰ ਬਣਾਵਾਂਗੇ। ਜਿਹੜਾ ਬਿਲਡ ਕੈਨੇਡਾ ਹੋਮਜ਼ ਆ, ਇੱਕ ਨਵੀਂ ਏਜੰਸੀ ਆ ਜਿਹੜੀ ਹਾਊਸਿੰਗ ਕੰਸਟਰਕਸ਼ਨ ਨੂੰ ਸਪੀਡ ਅਪ ਕਰੂਗੀ ਤੇ ਪਲਾਨ ਇਹ ਕਰ ਰਹੀ ਹੈ ਕਿ 25 ਬਿਲੀਅਨ ਅਗਲੇ 5 ਸਾਲਾਂ ਦੇ ਵਿੱਚ ਹੋਰ ਘਰ ਬਣਾਉਣ ਦੇ ਉੱਤੇ ਲਾਉਣਾ ਹੈ, ਜਿਹਦੇ ਵਿੱਚ ਅਫੋਰਡੇਬਲ ਤੇ ਜਿਹੜੇ ਪ੍ਰੀ ਫੈਬਰਿਕੇਟਿਡ ਹਾਊਸਿੰਗ ਆ, ਉਹ ਵੀ ਕੀਤੀ ਜਾਊਗੀ। ਸੋ ਇਹਦੇ ਬਾਵਜੂਦ ਵੀ ਹਜੇ ਪੂਰੇ ਘਰ ਨਹੀਂ ਹੈ। Canada Mortgage and Housing Corporation ਦੇ ਅਨੁਸਾਰ ਕੈਨੇਡਾ ਨੂੰ ਇਸ ਵੇਲੇ ਜਿਹੜੇ 4,30,000 ਤੋਂ ਲੈ ਕੇ 4,80,000 ਇੱਕ ਸਾਲ ਦੇ ਵਿੱਚ ਨਵੇਂ ਘਰ ਚਾਹੀਦੇ ਆ ਤਾਂ ਕਿ ਅਫੋਰਡੇਬਿਲਟੀ ਨੂੰ ਰੀਸਟੋਰ ਕੀਤਾ ਜਾ ਸਕੇ। ਐਕਸਪਰਟ ਇਹ ਕਹਿੰਦੇ ਆ ਕਿ ਸਰਕਾਰ ਕੋਲ ਕੋਈ ਕਲੀਅਰ ਪਲਾਨ ਨਹੀਂ ਹੈ ਕਿ ਕਿਸ ਕਿਸਮ ਦੇ ਘਰ ਚਾਹੀਦੇ ਆ ਤੇ ਕਿੰਨੀ ਕੁ ਤੇਜ਼ੀ ਦੇ ਨਾਲ ਚਾਹੀਦੇ ਆ। ਸੋ ਜਿਹੜੇ ਸੌਖੇ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਸਮਝਣਾ ਹੋਵੇ, ਸਰਕਾਰ ਟੈਕਸਸ ਦੇ ਰਾਹੀਂ, ਪੇਮੈਂਟ ਦੇ ਰਾਹੀਂ ਫਸਟ ਟਾਈਮ ਹੋਮ ਬਾਇਰ ਦੀ ਹੈਲਪ ਕਰਨਾ ਚਾਹੁੰਦੀ ਆ। ਬਾਇਰ ਨੂੰ ਇੱਕ ਥੋੜ੍ਹੇ ਜਿਹੇ ਸਮੇਂ ਦੇ ਲਈ ਉਹਦੇ ਵਿੱਚੋਂ ਰਿਲੀਫ ਮਿਲੂਗੀ। ਘਰਾਂ ਦੇ ਕੀਮਤਾਂ ਤੇ ਸਪਲਾਈ ਘੱਟ ਹਜੇ ਵੀ ਬਹੁਤ ਵੱਡਾ ਇਸ਼ੂ ਆ। ਜ਼ਿਆਦਾ ਘਰ ਬਣਾਉਣ ਤੋਂ ਬਿਨਾਂ ਅਜੇ ਵੀ ਜਿਹੜਾ ਇਹ ਮਸਲਾ ਥੋੜ੍ਹਾ ਜਿਹਾ ਥੋੜ੍ਹਾ ਵਿੱਚ ਵਿਚਾਲੇ ਔਖਾ ਹੋ ਸਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।